ਹੈਲੋ,
ਲਖਵਿੰਦਰ ਸਿੰਘ ਔਲਖ ਜੀ, ਅਨਮਿਊਟ ਤੋਂ ਹਰਮਿੰਦਰ ਸਿੰਘ ਗੱਲ ਕਰ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ ਫਤਿਹ। ਔਲਖ ਸਾਹਿਬ, ਕੱਲ ਦੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਸਮੁੱਚਾ ਮਾਮਲਾ ਜਿਹੜਾ ਹੁੰਦਾ ਹੈ, ਕਿਸਾਨ ਆਗੂਆਂ ਨੂੰ ਡਿਟੇਨ ਕਰ ਲਿਆ ਜਾਂਦਾ ਮੀਟਿੰਗ ਤੋਂ ਬਾਅਦ, ਉਸ ਤੋਂ ਬਾਅਦ ਖਨੌਰੀ ਅਤੇ ਸ਼ੰਭੂ ਦੇ ਵਿੱਚ ਵੱਡੀ ਕਾਰਵਾਈ ਹੁੰਦੀ ਹੈ। ਦੋਨਾਂ ਮੋਰਚਿਆਂ ਦੇ ਉੱਤੇ ਤੁਹਾਡੇ ਜਿਹੜੇ ਨੇ ਟੈਂਟ ਵਗੈਰਾ ਜਿਹੜੇ ਲੱਗੇ ਹੋਏ ਸੀ, ਤੁਹਾਡੇ ਕਹਿ ਲਿਆ ਜਾਵੇ ਕਿ ਮੋਰਚੇ ਜਿਹੜੇ ਨੇ ਪੂਰਨ ਰੂਪ ਵਿੱਚ ਖਤਮ ਕਰ ਦਿੱਤੇ ਗਏ ਨੇ। ਸਥਿਤੀ ਜਿਹੜੀ ਹੈ ਉਹ ਕਲੀਅਰ ਕਰੋ ਕਿ ਅੱਗੇ ਕੀ ਰਹਿਣ ਵਾਲਾ ਹੈ ਹੁਣ।
ਹਰਵਿੰਦਰ ਜੀ, ਕੱਲ ਦਾ ਇਹ ਕਾਲਾ ਦਿਨ ਤੇ ਜਾਂ ਕਹੀਏ ਵੀ ਹੁਣ ਤੱਕ ਦੇ ਜਿੰਨੇ ਵੀ ਚਾਹੇ ਕੋਈ ਵੀ ਮਤਲਬ ਆਪਣੇ ਦੇਸ਼ ਤੇ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਨੇ ਗੁਲਾਮ ਰੱਖਿਆ, ਉਸ ਤੋਂ ਲੈ ਕੇ ਹੁਣ ਤੱਕ ਅਗਰ ਸਭ ਤੋਂ ਲਾਹਨਤੀ ਬੰਦੇ ਦਾ ਅਵਾਰਡ ਮਿਲੂਗਾ ਤੇ ਭਗਵੰਤ ਸਿੰਘ ਮਾਨ ਨੂੰ ਮਿਲੂਗਾ, ਜਿਨੇ ਪਿੱਠ ਦੇ ਵਿੱਚ ਛੁਰਾ ਮਾਰਿਆ ਮੀਟਿੰਗ 'ਚ ਬੁਲਾ ਕੇ। ਕਦੇ ਵੀ ਕਿਸੇ ਦੋ ਮੁਲਕਾਂ ਦੀ ਵੀ ਕਦੇ ਕੋਈ ਲੜਾਈ ਹੁੰਦੀ ਹੈ ਤੇ ਜਦੋਂ ਗੱਲਬਾਤ ਹੁੰਦੀ ਹੈ ਟੇਬਲ ਤੇ, ਉਦੋਂ ਕਦੇ ਵੀ ਇੱਕ ਦੂਜੇ ਨਾਲ ਹਮਲਾ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਇਹ ਇੱਕ ਸਿਸਟਮ ਹੈ। ਇਹਦੇ ਆਪਣੇ ਦੇਸ਼ ਦੀ ਸਰਕਾਰ ਆਪਣੇ ਕਿਸਾਨਾਂ ਦੇ ਨਾਲ ਗੱਲ ਕਰ ਰਹੀ ਹੈ, ਆਪਣੇ ਰਾਜ ਦੀ ਸਰਕਾਰ ਕਿਸਾਨਾਂ ਨਾਲ ਗੱਲ ਕਰ ਰਹੀ ਹੈ, ਇਹ ਉਹਨੇ ਧਰੋਹ ਕਮਾਇਆ ਹੈ।
ਜੀ।
ਦੂਜਾ ਨੰਬਰ, ਬੀਜੇਪੀ ਤੋਂ ਵੀ ਮਾੜਾ ਹੋ ਗਿਆ, ਬੀਜੇਪੀ ਨੂੰ ਚੰਗਾ ਖਵਾ ਗਿਆ। ਬੀਜੇਪੀ ਨੇ ਸਾਨੂੰ ਛਾਤੀ 'ਚ ਗੋਲੀਆਂ ਮਾਰੀਆਂ, ਬੀਜੇਪੀ ਨੇ 13, 14 ਤੇ 21 ਫਰਵਰੀ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਤੇ ਇਸ ਬੰਦੇ ਨੇ ਸਾਡੇ ਪਿੱਠ 'ਚ ਛੁਰਾ ਘੋਪਿਆ। ਉਸ ਤੋਂ ਵੀ ਵੱਡੀ ਗੱਲ ਹਰਵਿੰਦਰ ਜੀ, ਜਦੋਂ ਮੀਟਿੰਗ ਹੋ ਗਈ, ਸਾਡੀ ਮੀਟਿੰਗ ਹੋ ਰਹੀ ਸੀ, ਮੀਟਿੰਗ ਤੋਂ ਬਾਅਦ ਤੁਹਾਡੇ ਭਰਾਵਾਂ ਦੇ ਮੀਡੀਆ ਦੇ ਜਦੋਂ ਸਾਨੂੰ ਦੱਸ ਰਹੇ ਸੀ, ਰਾਹੀਂ ਪਤਾ ਚੱਲ ਰਿਹਾ ਸੀ ਵੀ ਪੁਲਿਸ ਦੀ ਤਾਦਾਦ ਵਧਾਈ ਜਾ ਰਹੀ ਹੈ, ਜੇਸੀਬੀ ਜਾਂ ਦੂਜੀਆਂ ਚੀਜ਼ਾਂ ਲਗਾਈਆਂ ਜਾ ਰਹੀਆਂ।
ਜੀ।
ਫਿਰ ਅਸੀਂ ਪੰਜਾਬ ਦੇ ਜਿਹੜੇ ਤਿੰਨ ਵਜ਼ੀਰ ਸੀ, ਲਾਲ ਚੰਦ ਕਟਾਰੂ ਚੱਕ, ਚੀਮਾ ਜੀ ਤੇ ਖੁੱਡੀਆਂ ਜੀ, ਉਹਨਾਂ ਨੂੰ ਕਿਹਾ ਵੀ ਇਹ ਰੋਕ ਕੇ ਅਸੀਂ ਪੁੱਛਿਆ ਮੀਟਿੰਗ ਤੋਂ ਬਾਅਦ ਸਵਾਲ, ਮੀਟਿੰਗ ਬੈਠ ਕੇ ਸਾਡੀ ਗੱਲਬਾਤ ਹੋਈ ਵੀ ਇਹ ਕੀ ਕਰ ਰਹੇ, ਇੱਕ ਬੰਨੇ ਅਸੀਂ ਮੀਟਿੰਗ ਕਰ ਰਹੇ ਹਾਂ, ਦੂਸਰੇ ਬੰਨੇ ਤੁਸੀਂ ਫੋਰਸ ਵਧਾ ਰਹੇ ਹੋ। ਉਹ ਕਹਿੰਦੇ ਜੀ ਬਿਲਕੁਲ।
ਔਰ ਮੈਂ ਤੁਹਾਡੀ ਗੱਲ ਨੂੰ 1 ਮਿੰਟ ਲਈ ਰੋਕ ਲਿਆ। ਪਤਾ ਲੱਗਾ ਹੈ ਕਿ ਕਿਸਾਨ ਆਗੂਆਂ ਨੂੰ 2 ਦਿਨ ਪਹਿਲਾਂ ਪਤਾ ਸੀਗਾ ਕਿ ਪੁਲਿਸ ਕਾਰਵਾਈ ਕਰ ਸਕਦੀ ਹੈ, ਨਫਰੀ ਵਧਾਈ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਕਨਸੋਹਾਂ ਨੇ ਸੀਆਈਡੀ ਜਾਂ ਸਪੈਸ਼ਲ ਬ੍ਰਾਂਚ ਜਿਹੜੀ ਹੈ ਜਾਂ ਆਈਬੀ ਹੈ, ਉਹ ਲਗਾਤਾਰ ਜਿਹੜੀ ਹੈ ਉਹ ਸਰਚ ਕਰ ਰਹੀ ਹੈ ਦੋਨਾਂ ਬਾਰਡਰਾਂ ਨੂੰ। ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੀ ਗੱਲਬਾਤ ਸਾਹਮਣੇ ਆਈ ਕਿ ਲੀਡਰਾਂ ਤੱਕ ਇਹ ਕਨਸੋ ਜ਼ਰੂਰ ਸੀ ਕਿ ਕਾਰਵਾਈ ਕਰ ਸਕਦੀ ਹੈ, ਫਿਰ ਤੁਸੀਂ ਸਮਾਂ ਰਹਿੰਦਿਆਂ ਸਤਰਕ ਕਿਉਂ ਨਾ ਹੋਏ?
ਦੇਖੋ, ਜਦੋਂ ਵੀ ਗੱਲਬਾਤ ਚੱਲਦੀ ਹੈ, ਅਸੀਂ ਇਹ ਜ਼ਰੂਰ ਸੀ ਵੀ ਅਗਰ ਗੱਲਬਾਤ ਟੁੱਟਦੀ ਹੈ ਜਾਂ ਹੋ ਸਕਦਾ ਸਰਕਾਰ ਗੱਲਬਾਤ ਹੀ ਕਰਨ ਆਵੇ ਜੇ ਸਾਨੂੰ ਇਹ ਕੰਮ ਕਰਨਾ ਹੈ, ਲੇਕਿਨ ਜਦੋਂ ਗੱਲਬਾਤ ਹੋ ਗਈ, ਗੱਲਬਾਤ ਦੀ ਅਗਲੀ ਤਰੀਕ ਮਿਲ ਗਈ, ਅਸੀਂ ਤੇ ਇਹ ਕਵਾਂਗੇ ਵੀ ਜਦੋਂ ਇਹ ਅੰਦੋਲਨ ਜਿੱਤ ਦੀ ਔਰ ਆ, ਐਮਐਸਪੀ ਦੇ ਲਗਭਗ ਨੇੜੇ ਲੱਗੀ ਹੋਈ ਗੱਲ ਆ।
ਨਹੀਂ ਔਲਖ ਸਾਹਿਬ, ਤੁਸੀਂ ਆਪਣੇ ਉਹਦੇ ਤੋਂ ਨਾ ਭਟਕੋ, ਮੈਂ ਜਿਹੜਾ ਸਵਾਲ ਕੀਤਾ ਉਹਦੇ ਉੱਤੇ ਆ ਜਾਓ ਕਿ 2 ਦਿਨ ਪਹਿਲਾਂ ਕਿਸਾਨ ਆਗੂਆਂ ਨੂੰ ਦੋਨਾਂ ਬਾਰਡਰਾਂ ਤੇ ਪਤਾ ਸੀਗਾ ਕਿ ਪੁਲਿਸ ਹਲਚਲ ਕਰ ਸਕਦੀ ਹੈ।
ਜੀ ਜੀ
ਲਗਾਤਾਰ ਇੰਟੈਲੀਜੈਂਸ ਜਿਹੜੀ ਹੈ ਉਹਦੀ ਨਫਰੀ ਵਧੀ ਹੈ, ਲਗਾਤਾਰ ਆਲੇ ਦੁਆਲੇ ਘੇਰਾਬੰਦੀ ਜਿਹੜੀ ਹੈ ਹੋ ਰਹੀ ਹੈ, ਕਨਸੋਹ ਸੀ ਕਿਸਾਨਾਂ ਨੂੰ, ਤਾਂ ਫਿਰ ਇੰਨੇ ਵੱਡੇ ਲੈਵਲ ਦੇ ਉੱਤੇ ਕੁਤਾਹੀ ਕਰਦੀ ਹੈ, ਦੋਨੇ ਮੋਰਚੇ ਕਰਦੇ ਨੇ, ਉਹਨਾਂ ਦੇ ਤਮਾਮ ਆਗੂ ਮੋਰਚਿਆਂ ਨੂੰ ਛੱਡ ਕੇ ਚੰਡੀਗੜ੍ਹ ਚਲੇ ਜਾਂਦੇ ਨੇ, ਤਾਂ ਮੋਰਚਿਆਂ ਦੇ ਉੱਤੇ ਟਿਕੇ ਰਹਿਣਾ ਵੀ ਬਹੁਤ ਜ਼ਰੂਰੀ ਸੀ। ਜੇਕਰ ਤੁਹਾਨੂੰ ਕਨਸੋਹ ਸੀ ਇਸ ਤਰ੍ਹਾਂ ਦੀ, ਤਾਂ ਤੁਸੀਂ ਮੋਰਚਿਆਂ ਦੇ ਉੱਤੇ ਆਪਣੇ ਵੱਡੇ ਆਗੂਆਂ ਨੂੰ ਰੱਖ ਸਕਦੇ ਸੀਗੇ। ਜਗਜੀਤ ਸਿੰਘ ਡੱਲੇਵਾਲ ਨੂੰ ਵੀ ਖਨੌਰੀ ਰੱਖਿਆ ਜਾ ਸਕਦਾ ਸੀ, ਗੱਲਬਾਤ ਲਈ ਤੁਸੀਂ ਜਾ ਸਕਦੇ ਸੀ।
ਦੇਖੋ ਰਵਿੰਦਰ ਜੀ, ਜਦੋਂ ਦੀ ਇਹ ਗੱਲਬਾਤ ਚੱਲ ਰਹੀ ਹੈ ਨਾ, ਮੰਨ ਲਓ 14 14 ਵਕਤ ਜਾਂਦਾ ਹੈ, ਔਰ ਦੂਜਾ ਨੰਬਰ ਉੱਥੇ ਅਗਰ ਕੋਈ ਗੱਲਬਾਤ, ਅਗਰ ਮੀਟਿੰਗ ਕਰਨੀ ਹੋਏ, ਉੱਥੇ ਵੀ ਆਗੂ ਜ਼ਰੂਰੀ ਨੇ। ਲੇਕਿਨ ਇਹ ਜ਼ਰੂਰ ਹੈ, ਇਹ ਉਮੀਦ ਨਹੀਂ ਸੀ ਵੀ ਇਹ ਕੰਮ ਹੋ ਜਾਊਗਾ, ਲੇਕਿਨ ਜਦੋਂ ਮੀਟਿੰਗ ਦੇ ਵਿੱਚ ਅਸੀਂ ਗੱਲਬਾਤ ਕੀਤੀ ਸੀ ਪਹਿਲਾਂ।
ਨਹੀਂ, ਸੋ ਸੀਗੀ ਔਲਖ ਸਾਹਿਬ, ਇਸ ਗੱਲ ਨੂੰ ਤੁਸੀਂ ਕਲੀਅਰ ਨਹੀਂ ਅਜੇ ਤੱਕ ਕੀਤਾ ਕਿ ਤੁਹਾਨੂੰ ਕਨਸੋਹਾਂ ਸੀਗੀਆਂ ਪਹਿਲਾਂ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ।
ਨਹੀਂ, ਬਿਲਕੁਲ ਨਹੀਂ ਕਨਸੋਆਂ ਸੀ। ਜਦੋਂ ਅਸੀਂ ਗਏ ਆ ਨਾ, ਉਦੋਂ ਬਾਅਦ ਹੀ ਪਤਾ ਚੱਲਿਆ, ਰਾਤ ਨੂੰ ਪਤਾ ਚੱਲਿਆ। ਉਦੋਂ ਬਾਅਦ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਜੀ ਇਹ ਨਸ਼ੇ ਦੇ ਉੱਪਰ ਨਾ ਜਿਹੜਾ ਇੱਕ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਤਹਿਤ ਅਸੀਂ ਸਾਰੀ ਜਗ੍ਹਾ ਤੇ ਜਿਹੜੀ ਹੈ ਫੋਰਸਿਸ ਲਗਾ ਰਹੇ ਹਾਂ, ਜਿਹੜਾ ਅਭਿਆਨ ਚਲਾਇਆ ਵੀ ਨਸ਼ਾ ਰੋਕਣ ਵਾਸਤੇ। ਉਹਨਾਂ ਨੇ ਸਾਨੂੰ ਇਹ ਜਵਾਬ ਦਿੱਤਾ ਸੀ। ਮਤਲਬ ਇਸ ਤੋਂ ਪਹਿਲਾਂ ਕਲੀਅਰ ਹੋ ਗਿਆ। ਦੂਜਾ ਨੰਬਰ, ਜਦੋਂ ਇੱਕ ਹਰਵਿੰਦਰ ਜੀ, ਜਦੋਂ ਇੱਕ ਗੱਲਬਾਤ ਚੱਲ ਰਹੀ ਹੈ ਤੇ ਇੰਨਾ ਲੰਬਾ ਅੰਦੋਲਨ, ਗੱਲਬਾਤ ਜਿਹੜੀ ਕਿਸੇ ਹੱਲ ਵੱਲ ਜਾ ਰਹੀ ਹੋਵੇ, ਉਦੋਂ ਇਹ ਤੁਸੀਂ ਸੋਚ ਸਕਦੇ ਵੀ ਇਹ ਕੰਮ ਹੋ ਜਾਊਗਾ?
ਜੀ, ਜੀ ਜੀ, ਜੀ।
ਫਿਰ ਕਿਵੇਂ ਕਨਸੋਆਂ ਲਗਾ ਲਾਂਗੇ ਅਸੀਂ? ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਕਿਹਾ ਕਨਫਰਮ ਪਤਾ ਕੀਤਾ, ਕਨਫਰਮ ਅਸੀਂ ਪਤਾ ਕੀਤਾ ਉਹਨਾਂ ਨਾਲ ਵੀ ਆਹ ਚੀਜ਼, ਉਹ ਕਹਿੰਦੇ ਨਹੀਂ ਜੀ 0% ਹੈ, ਹੋ ਹੀ ਨਹੀਂ ਸਕਦਾ।
ਜੀ,
ਜਦੋਂ ਇਹ ਆਪਣੇ ਮੂੰਹ ਮੰਤਰੀ ਕਹਿ ਰਹੇ ਨੇ ਤੇ ਫਿਰ ਜਿਹੜਾ ਉਹ ਕਰ ਰਹੇ ਨੇ, ਫਿਰ ਉਹ ਜਿਹਦੇ ਵਾਸਤੇ ਹੋ ਸਕਦਾ ਉਹਨਾਂ ਨੇ ਬੀਜੇਪੀ ਨੂੰ ਖੁਸ਼ ਕਰਨ ਵਾਸਤੇ ਕੀਤਾ ਹੋਵੇ, ਉਹ ਵੀ ਪੱਲਾ ਝਾੜ ਕੇ ਵੀ ਉਹਨਾਂ ਨੇ ਗਲਤ ਕੀਤਾ।
ਜੀ,
ਜਾਂ ਤੇ ਜਦੋਂ ਪਤਾ ਐਮਐਸਪੀ ਬਣ ਰਹੀ ਹੈ ਜਾਂ ਮੰਗਾਂ ਆ ਰਹੀਆਂ ਤੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਦਿੱਕਤ ਆਉਣੀ ਸੀ, ਹੋ ਸਕਦਾ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਨੇ ਕਾਰਪੋਰੇਟ ਨਾਲ ਸੈਟਿੰਗ ਕਰ ਲਈ ਹੋਵੇ ਵੀ ਅੰਦੋਲਨ ਨੂੰ ਦਬਾ ਲਈਏ, ਲੇਕਿਨ ਇਹ ਅੰਦੋਲਨ ਦੱਬੂਗਾ ਨਹੀਂ।
ਬੀਤੀ ਰਾਤ ਜਿਹੜੀ ਕਾਰਵਾਈ ਹੁੰਦੀ ਹੈ ਉਸ ਵਿੱਚ ਜਿਹੜੇ ਕਿਸਾਨ ਡਿਟੇਨ ਕੀਤੇ ਗਏ ਨੇ ਜਾਂ ਚੰਡੀਗੜ੍ਹ ਡਿਟੇਨ ਕੀਤੇ ਗਏ ਨੇ, ਉਹਨਾਂ ਬਾਰੇ ਕੀ ਜਾਣਕਾਰੀ ਹੈ? ਉਹਨਾਂ ਨੂੰ ਕਿੱਥੇ ਕਿੱਥੇ ਰੱਖਿਆ ਗਿਆ? ਕੀ ਇਹ ਮੋਰਚਿਆਂ ਤੋਂ ਡਿਟੇਨ ਕੀਤੇ ਗਏ ਕਿਸਾਨ ਜਿਹੜੇ ਨੇ ਉਹ ਘਰਾਂ ਦੇ ਅੰਦਰ ਛੱਡੇ ਗਏ ਨੇ ਜੀ?
ਨਹੀਂ, ਅਜੇ ਬਹੁਤ ਸਾਰੇ ਕਿਸਾਨ ਪਟਿਆਲਾ ਜੇਲ੍ਹ 'ਚ ਨੇ, ਹੋਰ ਵੀ ਜਗ੍ਹਾ ਤੇ ਨੇ, ਤੇ ਬਹੁਤ ਸਾਰੇ ਕਿਸਾਨਾਂ ਨੇ ਉੱਥੇ ਭੁੱਖ ਹੜਤਾਲ ਜਾਰੀ ਕਰਤੀ ਹੈ। ਅੱਜ ਪੰਜਾਬ 'ਚ ਕਈ ਜਗ੍ਹਾ ਤੇ ਜਾਮ ਲਗਾਏ ਜਾਣੇ, ਕਈ ਜਗ੍ਹਾ ਡੀਸੀ ਦਫ਼ਤਰਾਂ 'ਚ ਘਿਰਾਵ ਹੋਣਾ, ਹਰਿਆਣੇ 'ਚ ਵੀ ਪੁਤਲੇ ਫੂਕੇ ਜਾਣੇ ਆ ਮਾਨ ਦੇ। ਔਰ ਸਭ ਤੋਂ ਵੱਡੀ ਤੁਸੀਂ ਤੇ ਪਹਿਲੇ ਦਿਨ ਤੋਂ ਖਨੌਰੀ ਤੇ ਹੋ, ਸ਼ੰਭੂ ਤੇ ਖਨੌਰੀ ਮੋਰਚੇ ਤੇ, ਜਿੱਥੇ ਅਸੀਂ ਰਹਿਣ ਬਸੇਰੇ ਬਣਾਏ ਹੋਏ ਸੀ, ਜਿਹੜਾ ਉਹਨਾਂ ਨੂੰ ਉਜਾੜਿਆ ਗਿਆ, ਜਿਹਦੇ ਵਿੱਚ ਉਹਦੇ ਵਿੱਚ ਖਾਣ ਦਾ ਸਮਾਨ, ਸਿਲੰਡਰ, ਚੁੱਲ੍ਹੇ, ਪੱਖੇ, ਕੂਲਰ, ਜਿਹੜਾ ਸਮਾਨ ਸੀ, ਮੰਜੇ ਬਿਸਤਰੇ ਸੀ, ਉਹ ਕਿਵੇਂ ਤਹਿਸ ਨਹਿਸ ਕੀਤਾ ਗਿਆ ਵੀ ਜਿਵੇਂ ਇੱਕ ਹਮਲਾ ਕੀਤਾ ਜਾਂਦਾ ਬਾਹਰਾਂ ਜਾਣ ਤੇ, ਇੱਕ ਦੇਸ਼ ਦਾ ਅੰਨਦਾਤਾ, ਦੇਸ਼ ਦੀ ਢਿੱਡ ਭਰਨ ਵਾਲਾ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠਾ ਹੋਵੇ, ਤੇ ਕਿਹਨੇ ਕੀਤਾ? ਜਿਹੜੇ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਹੈ, ਜਿਹੜੇ ਆਪ ਬੈਠ ਕੇ, ਆਪ ਸਾਡੇ ਨਾਲ ਬੈਠ ਬੈਠ ਕੇ ਧਰਨੇ ਲਗਾਉਂਦੇ ਰਹੇ, ਜਿਹੜੇ ਧਰਨਿਆਂ ਦੇ ਕਰਕੇ ਹੀ ਸੱਤਾ 'ਚ ਆਈ ਹੈ। ਤੇ ਅੱਜ ਉਸੇ ਜਿਹੜੇ ਲਾਹਨਤੀ ਮੁੱਖ ਮੰਤਰੀ ਨੇ ਆਪਣੇ ਮੰਤਰੀਆਂ ਨੇ, ਜਿਨ੍ਹਾਂ ਨੇ ਬਿਲਕੁਲ ਸਾਨੂੰ ਕੋਰਾ ਝੂਠ ਬੋਲਿਆ ਵੀ ਐਵੇਂ ਦੀ ਕੋਈ ਗੱਲ ਨਹੀਂ ਹੈ, ਤੇ ਉਹਨਾਂ ਨੇ ਕਾਰਵਾਈ ਕੀਤੀ ਕਿ ਜਿੰਨਾ ਵੀ ਰਹਿੰਦੀ ਦੁਨੀਆ ਤੱਕ ਇਹ ਕਿਸਾਨ ਜਿਹੜੇ ਹੈਗੇ ਆ ਇਸ ਦਿਨ ਨੂੰ ਕਦੇ ਭੁੱਲਣਗੇ ਨਹੀਂ ਵੀ ਜਿਹੜੇ ਬੰਦੇ ਨੇ ਬੀਜੇਪੀ ਨੇ ਸਾਡੇ ਉਹ ਉਹਨਾਂ ਚਿਰ ਉੱਥੇ ਬੈਠੇ 378 ਦਿਨ ਦਿੱਲੀ ਦੀ ਬਰੂਹਾਂ ਤੇ ਬੈਠੇ, ਉੱਥੇ ਵੀ ਨਫਰੀ ਬਹੁਤ ਘੱਟ ਜਾਂਦੀ ਸੀ, ਉੱਥੇ ਵੀ
ਔਲਖ ਸਾਹਿਬ, ਇੱਕ ਗੱਲ ਮੈਂ ਤੁਹਾਡੀ, ਸੌਰੀ, ਮੈਂ ਤੁਹਾਡੇ ਕੋਲੋਂ ਇੱਕ ਵਾਰੀ ਫਿਰ ਕੁਐਸਚਨ ਤੁਹਾਨੂੰ ਦੇ ਰਿਹਾ।
ਜੀ
ਸਵਾਲ ਇਹ ਆਉਂਦਾ ਕਿ ਜਿਸ ਤਰ੍ਹਾਂ 5 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਅੰਦੋਲਨ ਨੂੰ ਕੁਚਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ, ਉਸ ਤੋਂ ਬਾਅਦ ਉਹਨਾਂ ਵੱਲੋਂ ਕੁਝ ਪ੍ਰੋਗਰਾਮ ਉਲੀਕੇ ਗਏ, ਉਹ ਵੀ ਲਗਭਗ ਫਲਾਪ ਵਰਗੇ ਸੀਗੇ, ਬਹੁਤ ਜ਼ਿਆਦਾ ਨਫਰੀ ਉਹਨਾਂ ਦੇ ਵਿੱਚ ਕਿਸਾਨਾਂ ਦੀ ਨਹੀਂ ਪਹੁੰਚੀ।
ਜੀ ਜੀ
ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਬਿਲਕੁਲ ਚੁੱਪ ਕਰਕੇ ਆਪਣੇ ਘਰਾਂ ਦੇ ਵਿੱਚ ਬੈਠਾ ਹੈ। ਤਾਂ ਕੀ ਤੁਹਾਡਾ ਮੋਰਚਾ ਜਿਹੜਾ ਹੈ ਖਨੌਰੀ ਦੇ ਉੱਤੋਂ, ਜਿਸ ਤਰ੍ਹਾਂ ਤੁਸੀਂ ਅੱਜ ਕਾਲ ਦਿੱਤੀਆਂ ਨੇ, ਡੀਸੀ ਦਫ਼ਤਰਾਂ ਨੂੰ ਦੇ ਘਿਰਾਓ ਦੇ ਦਿੱਤੀ ਹੈ, ਮੈਂ ਸਤਨਾਮ ਸਿੰਘ ਪੰਨੂ ਦਾ ਬਿਆਨ ਸੁਣ ਰਿਹਾ ਸੀਗਾ ਅੰਮ੍ਰਿਤਸਰ ਤੋਂ, ਲਾਈਵ ਹੋਏ ਹੋਏ ਸੀਗੇ ਉਹ, ਕਿ ਅਸੀਂ ਡੀਸੀ ਦਫ਼ਤਰਾਂ ਦਾ ਘਿਰਾਓ ਕਰਾਂਗੇ, ਅਸੀਂ ਹਾਈਵੇ ਰੋਕਾਂਗੇ, ਜਿਸ ਤਰ੍ਹਾਂ ਦੀਆਂ ਕਿਸਾਨਾਂ ਵੱਲੋਂ ਗੱਲਬਾਤ ਆ ਰਹੀ ਹੈ ਕਿ ਇਸ ਤਰ੍ਹਾਂ ਦੇ ਘਿਰਾਓ ਦੀਆਂ ਗੱਲਾਂ ਬਾਤਾਂ ਹੋਣਗੀਆਂ, ਤਾਂ ਕੀ ਇਹ ਮਹਿਜ 1, 2, 4 ਦਿਨ ਦਾ ਕੰਮ ਹੋਊਗਾ, ਉਸ ਤੋਂ ਬਾਅਦ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵਾਂਗੂ ਬੈਠ ਜਾਓਗੇ, ਜਾਂ ਫਿਰ ਅੰਦੋਲਨ ਦੀ ਕੋਈ ਹੋਰ ਜਿਹੜੀ ਹੈ ਹੋਰ ਰੂਪ ਰੇਖਾ ਹੋਵੇਗੀ?
ਜੀ।
ਸਪਸ਼ਟ ਕਰਿਓ ਜੀ।
ਦੇਖੋ, ਸਾਡੀ ਮੀਟਿੰਗ 4 ਮਈ ਦੀ ਦਿੱਤੀ ਹੋਈ ਹੈ, ਠੀਕ ਹੈ। ਗੱਲਬਾਤ ਜਿਹੜੀ ਉਸ ਦਾ ਕੀ ਰੂਪਰੇਖਾ ਰਹਿੰਦੀ ਹੈ, ਕੀ ਹੁੰਦੀ ਹੈ, ਇਹ ਉਹ ਪਹਿਲੋਂ ਵੀ ਘਰੇ ਬੈਠੇ ਸੀ ਤੇ ਅਸੀਂ ਤੇ 400 ਦਿਨ ਇੱਕ ਦਿਨ ਤੋਂ ਸੜਕ ਤੇ ਸੀ ਨਾ। ਤੇ ਹੁਣ ਠੀਕ ਹੈ, ਜ਼ੋਰ ਨਾਲ ਜ਼ਬਰਦਸਤੀ ਨਾਲ 2, 4, 10 ਦਿਨ ਦਬਾ ਸਕਦੇ ਆ, ਹੋ ਸਕਦਾ ਸਾਨੂੰ ਅੱਜ ਵੀ ਕੁਝ ਨਾ ਕਰਨ ਦੇਣ, ਲੇਕਿਨ ਕਿੰਨੇ ਦਿਨ ਦਬਾ ਲੈਣਗੇ। ਔਰ ਦੂਜੀ ਗੱਲ, ਅਸੀਂ ਤੇ ਹੁਣ ਤੇ ਮਾਨਯੋਗ ਸਾਡੇ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਕਵਾਂਗੇ, ਬੜਾ ਕਹਿੰਦੇ ਸੀ ਵੀ ਇੱਕ ਵਾਰੀ ਇਹਨੂੰ ਅੰਦੋਲਨ ਨੂੰ ਖਤਮ ਕਰੋ, ਇੱਕ ਵਾਰੀ ਖਤਮ ਕਰੋ, ਤੁਹਾਡੀ ਮਨੋਕਾਮਨਾ ਪੂਰੀ ਕਰਤੀ ਭਗਵੰਤ ਸਿੰਘ ਮਾਨ ਨੇ, ਤੇ ਆਂਦੇ ਸੀ ਇੱਕ ਵਾਰੀ ਖਤਮ ਕਰੋ ਫਿਰ ਅਸੀਂ ਸੜਕਾਂ ਤੇ ਆਵਾਂਗੇ। ਤੇ ਹੁਣ ਆਜੋ ਸੜਕਾਂ ਤੇ, ਫਿਰ ਉਹ ਵੀ ਆ ਜਾਣ ਜਿਹੜੇ ਵਾਰ-ਵਾਰ ਕਹਿੰਦੇ ਸੀ ਵੀ ਇਹਨੂੰ ਖਤਮ ਕਰੋ, ਹੁਣ ਇਹ ਖਤਮ ਕਰਵਾਤਾ ਤੁਸੀਂ, ਤੁਹਾਡੀ ਵੀ ਮਨਸ਼ਾ ਸੀ ਸਰਕਾਰ ਦੇ ਨਾਲ ਨਾਲ ਵੀ ਇਹ ਖਤਮ ਹੋਵੇ।
ਔਲਖ ਸਾਹਿਬ, ਫਿਰ ਹੁਣ ਜਿਹੜੀ ਅਗਲੀ ਗੱਲ ਹੈ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਤਾਲਮੇਲ ਬਣਾਉਣ ਦੀ ਕੋਸ਼ਿਸ਼ ਕਰੋਗੇ ਕਿ ਇਦਾਂ ਦੀ ਕੋਈ ਗੱਲਬਾਤ ਚੱਲੀ ਹੈ, ਕਿਸੇ ਲੀਡਰ ਦਾ, ਵੱਡੇ ਦਾ, ਸੰਯੁਕਤ ਕਿਸਾਨ ਮੋਰਚੇ ਦਾ ਤੁਹਾਨੂੰ ਕੋਈ ਸੱਦਾ ਮਿਲਿਆ ਹੈ ਵੀ ਆਓ ਆਪਾਂ ਇਕੱਠੇ ਹੋ ਕੇ ਅੰਦੋਲਨ ਕਰਦੇ ਹਾਂ?
ਦੇਖੋ ਅਜੇ ਤੇ ਦੇਖੋ ਹੁਣੇ ਫੋਨ ਅਸੀਂ ਖੋਲ੍ਹੇ ਆ, ਅਜੇ ਤੱਕ ਤੇ ਜਿਹੜੇ ਹੈਗੇ ਆ, ਜਿਹੜੇ ਅਸੀਂ ਆਗੂ ਬਾਹਰ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਤਰੀਕੇ ਨਾਲ ਸੰਪਰਕ ਕਰਦੇ ਆ ਇੱਕ ਦੂਸਰੇ ਨਾਲ, ਕੀ ਕਰਨਾ, ਕਿਵੇਂ ਦੀ ਵਿਉਂਤਬੰਦੀ ਕਰਨੀ ਅੱਗੇ। ਤੇ ਉਸ
ਗ੍ਰਿਫਤਾਰੀ ਦਾ ਡਰ ਬਣਿਆ ਹੋਇਆ ਤੁਹਾਨੂੰ ਵੀ ਲੱਗਦਾ ਕਿ ਤੁਹਾਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ?
ਹਾਂ ਕੁਝ ਵੀ ਹੋ ਸਕਦਾ ਵੀ ਜਦੋਂ ਇਹ ਸਰਕਾਰ ਜਿਹੜੀ ਹੈਗੀ ਆ ਮਤਲਬ ਬੁਲਾ ਕੇ ਘਰੇ ਬੁਲਾ ਕੇ ਗ੍ਰਿਫਤਾਰ ਕਰ ਸਕਦੀ, ਸਾਨੂੰ ਕਿਉਂ ਨਹੀਂ ਕਰ ਸਕਦੀ। ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਬਾਹਰ ਰਹਿ ਕੇ ਜਿਹੜਾ ਹੈ ਕੋਸ਼ਿਸ਼ ਕਰੀਏ ਵੀ ਇਹਨਾਂ ਦੇ ਹੱਥ ਨਾ ਆਈਏ, ਵੀ ਕਿਉਂਕਿ ਬਾਹਰ ਰਹਿਣਾ ਵੀ ਜ਼ਰੂਰੀ ਹੈ। ਜਿਹੜੇ ਦੂਜੇ ਜਿਹੜੇ ਅੱਗੇ ਦੀ ਵਿਉਂਤਬੰਦੀ ਬਣਾਉਣੀ, ਅੱਗੇ ਦੇ ਪ੍ਰੋਗਰਾਮ ਲਿਖਣੇ ਨੇ, ਉਹ ਅਸੀਂ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਕਰ ਸਕੀਏ। ਤੇ ਇਹ ਤੇ ਜਿਹੜਾ ਦੂਸਰੀ ਗੱਲ ਏਕੇ ਦੀ ਗੱਲ ਕਰਦੇ ਸੀ, ਤੇ ਹੁਣ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਵੀ ਦੇਖ ਲਿਆ ਤੇ ਸਾਨੂੰ ਵੀ ਕੁੱਟ ਕੇ ਉਠਾਤਾ ਹੈ।
ਜੀ
ਜਿਹੜਾ ਘਰ ਸਾਡੇ ਬਸੇਰੇ ਉਜਾੜਤੇ ਆ, ਸਾਡਾ ਜਿਹੜਾ ਕੈਂਪ ਤੋੜਤੇ ਨੇ, ਲੰਗਰਾਂ ਦੇ ਵਿੱਚ ਕਰੋੜਾਂ ਰੁਪਏ ਦਾ ਸਾਡਾ ਸਮਾਨ ਬਰਬਾਦ ਕਰਤਾ ਹੈ। ਜਿਹੜਾ ਉੱਥੇ ਘਰ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਘਰ ਸੀ ਉੱਥੇ ਜਿਹੜੇ ਬਣੇ ਹੋਏ ਟੈਂਪਰੇਰੀ, ਤੇ ਉਹ ਸਾਰਾ ਕੁਝ ਅਗਰ ਦੇਖਾਂਗੇ, ਜੇ ਕਿਸਾਨੀ ਨੂੰ ਬਚਾਉਣਾ ਹੈ, ਜੇ ਉਹਨਾਂ ਮੰਗਾਂ ਤੇ ਜਿਹੜੀਆਂ ਤੇ ਅਸੀਂ ਲੱਗੇ ਹੋਏ ਸੀ ਉਹਨਾਂ ਨੂੰ ਸਿਰੇ ਤੱਕ ਲਿਜਾਣਾ ਹੈ, ਤੇ ਫਿਰ ਜ਼ਰੂਰੀ ਹੈ ਵੀ ਹੁਣ ਏਕੇ ਦੇ ਨਾਲ ਜਿਹੜਾ ਇਸ ਘਮੰਡੀ, ਹੰਕਾਰੀ ਤੇ ਲਾਹਨਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਦੇਣਾ ਬਹੁਤ ਜ਼ਰੂਰੀ ਹੈ।
ਜੀ। ਧੰਨਵਾਦ ਜੀ, ਅਨਮਿਊਟ ਨਾਲ ਗੱਲਬਾਤ ਕਰਨ ਲਈ ਔਲਖ ਸਾਹਿਬ ਬਹੁਤ ਬਹੁਤ ਧੰਨਵਾਦ।
ਧੰਨਵਾਦ।